ਇੱਕ ਮੁੰਡੇ ਦਾ ਫੋਨ ਆਇਆ, ਕਹਿੰਦਾ ਮੈਨੂੰ ਇੰਸਟੈਂਟਲੀ ਕੁਝ ਪੈਸੇ ਦੀ ਲੋੜ ਪੈ ਗਈ, ਮੈਂ ਨਾਲ ਦੀ ਨਾਲ ਲੋਨ ਲੈ ਲਿਆ। ਕਹਿੰਦਾ ਵੀ ਉੱਥੇ ਮੈਂ ਪੈਨ ਕਾਰਡ ਵਗੈਰਾ, ਆਧਾਰ ਕਾਰਡ ਵਗੈਰਾ ਫਿਲ ਕਰਨਾ ਪੈਂਦਾ, ਕਰ ਲਾ।
ਬਿਲਕੁਲ।
ਆਪਾਂ ਨੂੰ ਪਤਾ ਬਲੈਕ ਮਨੀ ਹੁੰਦੀ ਆ, ਉਹ ਰਜਿਸਟਰਡ ਮਨੀ ਨਹੀਂ ਹੁੰਦੀ। ਜਦੋਂ ਅਕਾਊਂਟ ਦੇ ਵਿੱਚ ਆਉਂਦੀ ਆ ਉਦੋਂ ਵਾਈਟ ਹੁੰਦੀ ਆ ਉਹ। ਜਦੋਂ ਆਪਾਂ ਕਿਤੇ ਜਮ੍ਹਾਂ ਕਰਾਉਂਦੇ ਆ ਉਦੋਂ ਮਨੀ ਵਾਈਟ ਹੁੰਦੀ ਆ।
ਜਿਹੜੀ ਤੁਹਾਨੂੰ
ਜਿਹੜੀ ਮਨੀ ਜਿਹੜੀਆਂ ਛੋਟੀਆਂ Apps ਬੰਦਿਆਂ ਨੂੰ ਲੋਨ ਦਿੰਦੀਆਂ, ਉਹ ਸਾਰੀ ਬਲੈਕ ਮਨੀ ਹੁੰਦੀ ਆ, ਠੀਕ ਹੈ। ਉਹਨੂੰ ਘੁਮਾਉਣ ਵਾਸਤੇ ਹੀ ਸਿਸਟਮ ਕ੍ਰੀਏਟ ਕੀਤਾ ਗਿਆ, ਨਹੀਂ ਪੈਸੇ ਇੱਦਾਂ ਕੋਈ ਦਿੰਦਾ ਨਹੀਂ। ਤੇ ਦੂਜੀ ਗੱਲ, ਜਦੋਂ ਉਹ Apps ਬਾਰੇ ਮੈਨੂੰ ਪਤਾ ਲੱਗਿਆ, ਮੈਂ ਥੋੜ੍ਹਾ ਮੋਟਾ ਪੜ੍ਹਨਾ ਸਟਾਰਟ ਕੀਤਾ, ਬੰਦੇ ਦੀ ਕਿਸੇ ਆਧਾਰ ਕਾਰਡ ਵਾਲੀ ਫੋਟੋ ਚੱਕ ਕੇ ਕਿਤੇ ਪੇਸਟ ਕਰਕੇ ਉਹਨੂੰ ਬਲੈਕਮੇਲ ਕਰ ਰਹੀ ਹੈ ਇੱਕ ਐਪ ਜਿਹੜੀ ਲੋਕਾਂ ਨੂੰ ਲੋਨ ਦਿੰਦੀ ਹੈ।
ਹਾਂ ਬਿਲਕੁਲ।
ਨਿਊਡ ਕਰਕੇ ਉਹਦੀ ਫੋਟੋ ਇੱਥੋਂ ਕੱਟ ਕਰਕੇ, ਉਹ ਤਾਂ ਸ਼ਰੇਆਮ ਪਤਾ ਲੱਗਦਾ ਵੀ ਐਡਿਟ ਹੈ, 200% ਹੀ ਪਤਾ ਲੱਗ ਜਾਂਦਾ ਸੀਗਾ। ਮਤਲਬ ਇਹ ਸਾਰੀ ਬਲੈਕ ਮਨੀ ਹੈ, ਨਿੱਕੇ ਨਿੱਕੀ Apps ਦੇ ਵਿੱਚ ਘੁਮਾਈਆਂ ਜਾ ਰਹੀਆਂ ਨੇ, ਵਾਈਟ ਕੀਤੀ ਜਾ ਰਹੀ ਹੈ। ਜਦੋਂ ਬੰਦਾ ਪੈਸੇ ਦਿੰਦਾ ਉਸ ਤੋਂ ਬਾਅਦ ਹੀ ਬੰਦੇ ਨੂੰ ਟੌਰਚਰ ਕੀਤਾ ਜਾਂਦਾ। ਪਰ ਮੈਂ ਕਹਿੰਦਾ ਵੀ ਇੱਕ ਲਾਇਸੈਂਸ ਜਾਂ ਰਜਿਸਟਰ ਆਈਡੀ ਐਪ ਦੀ ਹੋਣੀ ਜ਼ਰੂਰੀ ਹੈ।
ਇੱਕ ਦੱਸਿਓ, ਜਿਹੜੀ ਉਹਨੇ ਪੈਸਾ ਆ ਰਿਹਾ ਹੋਣਾ, ਇਹ ਆ ਤਾਂ ਕਿਸੇ ਖਾਤੇ 'ਚ ਹੀ ਰਿਹਾ ਹੋਣਾ ਜਾਂ ਨਹੀਂ?
ਖਾਤੇ 'ਚ ਨਹੀਂ, ਜਦੋਂ ਬਲੈਕ ਮਨੀ ਹੈ, ਤੁਹਾਨੂੰ ਪੈਸਿਆਂ ਦੀ ਲੋੜ ਆ, ਉਸ ਤੋਂ ਬਾਅਦ ਮੈਂ ਜਮ੍ਹਾਂ ਕਰਾਉਣੇ ਆ, ਜਦੋਂ ਜਮ੍ਹਾਂ ਕਰਾਉਣੇ ਉਦੋਂ ਵਾਈਟ ਹੋਣੀ ਆ ਮਨੀ, ਕਿਉਂਕਿ GST ਉਦੋਂ ਕੱਟਦਾ ਨਾ ਉਹਦਾ।
ਹਾਂ, ਓਕੇ ਓਕੇ, ਠੀਕ ਹੈ ਠੀਕ ਹੈ
ਉਹਨਾਂ ਟਾਈਮ ਤਾਂ ਬਲੈਕ 'ਚ ਹੀ ਹੈ ਨਾ ਜਿੰਨਾ ਟਾਈਮ ਕੈਸ਼ ਹੈਗਾ।
ਠੀਕ ਹੈ।
ਯਾਰ ਬਲੈਕ ਵਾਲੀ ਤਾਂ ਕੀ, ਹੁਣ ਮੈਂ ਪਰਸੋਂ ਚੌਥੇ ਵੀਡੀਓ ਪਾਈ ਸੀਗੀ,
ਹੂੰ
ਪੰਜਾਬ ਦੀ ਇੱਕ ਨਾਮੀ NGO ਹੈ, ਪੂਰੀ ਵੱਡੀ NGO ਹੈ ਪੰਜਾਬ ਦੀ।
ਹੂੰ
ਮੈਂ 3 ਤੋਂ 4 ਬੰਦੇ ਫੜੇ ਸੀ, ਉਹ 'ਚ ਇੱਕ ਫੀਮੇਲ ਸੀਗੀ ਜਿਨ੍ਹਾਂ ਦੀ ਮੈਂ ਚੈਟ ਸਾਰੀ ਕੱਢੀ ਸੀਗੀ।
ਓਕੇ।
ਮੇਰਾ ਪੂਰਾ ਇਰਾਦਾ ਬਣ ਗਿਆ ਸੀ, ਮੈਂ ਇੱਕ ਵੀਡੀਓ ਬਣਾ ਕੇ ਪਾਈ ਵੀ ਸੀ, ਤੇ ਪਰ ਉਦੋਂ ਪਹਿਲਾਂ ਮੈਨੂੰ ਫੋਨ ਆ ਗਏ, ਵੀਡੀਓ ਡਿਲੀਟ ਕਰ ਦਿਓ। ਉਹਦੀ ਮੈਂ ਵੀਡੀਓ ਡਿਲੀਟ, ਮਤਲਬ ਕਿ ਬਾਈ ਯਾਰ ਇਕੱਲੀ Apps ਨਹੀਂ ਹੈਗੀਆਂ ਇੱਥੇ, ਬੰਦੇ ਵੀ ਇੱਦਾਂ ਦੇ ਹੋਏ ਪਏ ਆ, ਸਾਰਾ ਸਿਸਟਮ ਹੀ ਕਰਪਟ ਹੈ।
ਹੂੰ
ਤੇ ਆਪਣੀ ਜਿਹੜੀ ਗੌਰਮੈਂਟ ਹੈ ਇਹ ਚੀਜ਼ਾਂ ਤੋਂ ਟੂ ਮੱਚ ਪਿੱਛੇ ਆ
ਕਿਉਂਕਿ ਜਿਹੜੇ ਆਪਾਂ ਲੋਨ Apps ਦੀ ਫਰਾਡ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਬਹੁਤ।
ਯਾਰ। ਬਹੁਤ ਵੱਡੇ ਪੱਧਰ 'ਤੇ ਚੱਲੀ ਜਾਂਦਾ ਬਾਈ ਇਹ ਤਾਂ, ਘੱਟੋ ਘੱਟ 1-2 ਕਾਲ ਤਾਂ ਇੱਧਰ ਨਾਰਮਲ ਨੇ ਇਹਨਾਂ ਵਾਸਤੇ। ਮੈਂ ਉਹੀ ਕਹਿੰਦਾ ਨਾ, ਕਿਉਂਕਿ ਇਹ ਐਪ ਹੈ ਜਿਹੜੀ, ਉਹ ਦੋ ਪੇਜ ਹੁੰਦੇ ਨੇ ਉਹਦੇ, ਕਲਾਇੰਟ ਦਾ ਪੇਜ ਹੋ ਗਿਆ, ਇੱਕ ਐਡਮਿਨ ਦਾ ਹੋ ਗਿਆ।
ਹੂੰ ਹੂੰ
ਜਿਹੜੇ ਚਲੋ ਐਡਮਿਨ ਦੀ ਲਾਇਸੈਂਸ ਆਈਡੀ ਜ਼ਰੂਰੀ ਆ, ਜਿੱਦਾਂ ਡਰਾਈਵਿੰਗ ਲਾਇਸੈਂਸ ਜ਼ਰੂਰੀ ਆ ਨਾ, ਐਪ ਦੀ ਲਾਇਸੈਂਸ ਆਈਡੀ ਜ਼ਰੂਰੀ ਆ।
ਹਾਂ
ਪਰ ਕੋਈ ਲਾਇਸੈਂਸ ਆਈਡੀ ਹੈ ਨਹੀਂ, ਤੁਸੀਂ ਐਪ ਬਣਾ ਲਓ, ਤੁਸੀਂ ਚਲਾਈ ਜਾਓ, ਕੋਈ ਨਹੀਂ ਪੁੱਛਦਾ ਇੱਥੇ।
ਹੂੰ ਅੱਛਾ,
ਸਮਝ ਰਹੇ ਹੋ ਨਾ? ਲਾਇਸੈਂਸ ਆਈਡੀ ਜ਼ਰੂਰੀ ਹੈ।
ਥੋੜਾ ਤੇ ਜਿਹੜਾ ਯੂਜ਼ ਕਰ ਰਿਹਾ ਉਹਦਾ ਡਾਟਾ ਸਾਰਾ ਪਹੁੰਚ ਹੀ ਗਿਆ ਸਾਡੇ।
ਉਹਦਾ ਤਾਂ ਪਹੁੰਚ ਹੀ ਜਾਣਾ ਬਾਈ, ਉਹ ਤਾਂ ਜਦੋਂ ਫੋਨ 'ਚ ਇੰਸਟਾਲ ਹੋ ਗਈ ਉਹ ਤਾਂ ਕੋਈ ਚੱਕਰ ਹੀ ਨਹੀਂ, ਉਹ ਤਾਂ 1% ਵੀ ਕੋਈ ਉਹ 'ਚ ਦੋ ਰਾਏ ਨਹੀਂ ਕਰ ਸਕਦੇ ਆਪਾਂ।
ਪਰ ਇਹ ਜਿਹੜੇ ਯੂਜ਼ਰਸ ਨੇ, ਇੱਕ ਦੋ ਮੈਨੂੰ ਵੀ ਇਸ ਚੀਜ਼ ਦੀਆਂ ਕਾਲ ਜਿਹੜੀਆਂ ਆਈਆਂ, ਹਾਲਾਂਕਿ ਦੋਸਤਾਂ ਮਿੱਤਰਾਂ ਨਾਲ ਵਾਪਰਿਆ, ਉਹ ਕਹਿੰਦੇ ਕਿ ਜਿੰਨਾ ਚਿਰ ਅਸੀਂ ਉਹ ਫੋਨ ਵਰਤੀ ਗਏ, ਸਾਨੂੰ ਉਹਨਾਂ ਦਾ ਉਹ ਸਾਰਾ ਕਾਲ ਵਾਲਾ ਸੀਨ ਜਿਹੜਾ ਚੱਲੀ ਗਿਆ। ਫਿਰ ਕੀ ਕਰਿਆ ਅਸੀਂ ਇਹਦੇ ਤੋਂ ਖਹਿੜਾ ਛਡਾਉਣ ਦੇ ਲਈ? ਕਈ ਤਾਂ ਐਸੇ ਸੀ ਜਿਨ੍ਹਾਂ ਨੂੰ, ਕਿਉਂਕਿ ਉਹਨਾਂ ਦੀਆਂ ਪਰਸਨਲ ਵੀਡੀਓਜ਼ ਸਾਰੀਆਂ ਚੱਕ ਲਈਆਂ, ਪਰਸਨਲ ਫੋਟੋ ਸਾਰੀਆਂ ਚੱਕ ਲਈਆਂ, ਜਿਵੇਂ 3000 ਦਾ ਲੋਨ ਲਿਆ, 3000 ਦਾ ਲੋਨ ਵੀ ਦਿੱਤਾ, ਜਿਹੜਾ ਥੋੜ੍ਹਾ ਬਹੁਤ ਵਿਆਜ ਬਣਾਇਆ ਉਹਨਾਂ ਨੇ ਉਹ ਵੀ ਭੁਗਤਾਤਾ ਸਭ ਕੁਝ। ਪਰ ਉਸ ਤੋਂ ਬਾਅਦ ਵੀ ਹੋਰ ਜ਼ਿਆਦਾ ਪੈਸੇ ਦੀ ਡਿਮਾਂਡ, 5000 ਦੀ, 10,000 ਦੀ, 15-20 ਹਜ਼ਾਰ ਦੀ ਡਿਮਾਂਡ ਹੋਣ ਲੱਗੀ। ਜਿਹੜੇ ਤਾਂ ਸੀਗੇ ਇੰਨੇ ਜੋਗੇ ਉਹਨਾਂ ਨੇ ਭੁਗਤਾਤਾ, ਜਿਹਨੇ ਨਹੀਂ, ਜਿਹਨੂੰ ਜਿਹੜਾ ਇੰਨੇ ਜੋਗਾ ਨਹੀਂ ਸੀ, ਉਹ ਕਹਿੰਦਾ ਕਿ ਅਸੀਂ ਫੋਨ ਹੀ ਬੰਦ ਰੱਖਿਆ, ਆਪਦਾ ਨੰਬਰ ਜਿਹੜਾ ਹੈਗਾ ਬੰਦ ਰੱਖਿਆ 10 ਤੋਂ 15 ਦਿਨ, 20 ਦਿਨ, 25 ਦਿਨ, ਫਿਰ ਕਿਤੇ ਜਾ ਕੇ ਇਸ ਚੀਜ਼ ਤੋਂ ਜਿਹੜਾ ਸਾਡਾ ਖਹਿੜਾ ਛੁੱਟਿਆ, ਜਾਂ ਉਦੋਂ ਨਵਾਂ ਯੂਜ਼ਰ ਲੱਭ ਲਿਆ।
ਅੱਛਾ ਬਾਈ ਗੱਲ ਦੱਸੋ, ਮੈਂ ਤੁਹਾਨੂੰ ਦੱਸਦਾ, ਆਪਾਂ ਜਿਹੜੇ ਬੰਦੇ ਨੂੰ ਨਹੀਂ ਜਾਣਦੇ ਆਪਾਂ ਉਹਨੂੰ ਆਪਦੇ ਘਰੇ ਇੱਕ ਰਾਤ ਰੱਖ ਲਾਂਗੇ?
ਹਾਂ ਹੂੰ
ਨਹੀਂ ਰੱਖ ਸਕਦੇ ਨਾ, ਜਦੋਂ ਆਪਣੀ ਕੋਈ ਜਾਣ ਪਛਾਣ ਨਹੀਂ ਉਹਦੇ ਨਾਲ।
ਬਿਲਕੁਲ।
ਅੱਛਾ, ਜੇ ਤੁਹਾਡੇ ਪਰਿਵਾਰ ਦੇ ਤੁਹਾਡਾ ਪਰਸਨਲ ਡਾਟਾ ਤੁਹਾਡੇ ਫੋਨ ਦੇ ਵਿੱਚ ਪਿਆ, ਤੁਸੀਂ ਕਿਸੇ ਐਪ ਨੂੰ ਕਿੱਦਾਂ ਐਂਟਰ ਕਰ ਲੈਂਦੇ ਉਹਦੇ ਵਿੱਚ? ਮੈਂ ਤੁਹਾਨੂੰ ਇਹ ਗੱਲ ਕਿੰਨੇ ਵਾਰੀ ਦੱਸਤੀ ਕਿ ਫੋਨ ਦੇ ਵਿੱਚ ਐਪ ਇੰਸਟਾਲ ਹੋ ਗਈ, 90 ਤੋਂ 99% ਫੋਨ ਕੰਪਰੋਮਾਈਜ਼ ਹੋ ਜਾਂਦਾ, ਕਿਉਂਕਿ ਐਪ ਫੁੱਲ ਪਰਮਿਸ਼ਨ ਲੈਂਦੀ ਹੈ, ਸ਼ੈੱਲ ਨੂੰ ਪੰਚ ਕਰਕੇ ਸਾਰਾ ਡਾਟਾ ਕਢਾ ਸਕਦੀ ਹੈ। ਐਪ ਹੀ ਫੋਨ ਦੇ ਵਿੱਚ ਮੇਨ ਚੀਜ਼ ਹੁੰਦੀ ਹੈ। ਤਿੰਨ ਚਾਰ ਟਾਈਪ ਦੀ Apps ਹੁੰਦੀਆਂ ਨੇਗੀਆਂ, ਇਹ ਸਾਰੀਆਂ ਕੰਪਲਸਰੀ ਹੁੰਦਾ ਹੈ ਕਿ Apps ਦੀ ਪਾਲਿਸੀ ਅਕੋਰਡਿੰਗ 90 ਤੋਂ 99% ਐਪ ਸਾਰਾ ਫੋਨ ਦੇਖ ਸਕਦੀ ਹੈ। ਤਾਂ ਫਿਰ ਤੁਸੀਂ ਜਦੋਂ ਕੋਈ ਇੱਕ ਰਾਤ ਬੰਦਾ ਆਪਾਂ ਬਾਹਰੋਂ ਆਪਦੇ ਘਰੇ ਨਹੀਂ ਰੱਖ ਸਕਦੇ, ਤਾਂ ਤੁਸੀਂ ਐਪ ਕਿਵੇਂ ਫੋਨ 'ਚ ਇੰਸਟਾਲ ਕਰ ਲੈਂਦੇ ਹੋ ਜਿਹਦੇ 'ਚ ਤੁਹਾਡਾ ਸਾਰਾ ਪਰਸਨਲ ਡਾਟਾ ਪਿਆ?